ਦੋਸਤੋ, ਤੁਸੀਂ ਦੇਖ ਲਿਓ ਰੀਅਲ Real News channel. ਇਸ ਵੇਲੇ ਮੌਜੂਦ ਆ ਅਸੀਂ ਪਿੰਡ ਚਾਮਾ ਦੇ ਹੱਦ ਦੇ ਵਿੱਚ, ਜਿਹੜਾ ਕਿ ਵਿਧਾਨ ਸਭਾ ਹਲਕਾ ਜੀਰਾ ਦਾ ਪਿੰਡ ਹੈ। ਜਿਵੇਂ ਕਿ ਹੜ੍ਹਾਂ ਦਾ ਮਾਰ, ਜਿਹੜੀ ਹੜ੍ਹਾਂ ਦੀ ਮਾਰ ਹੈ ਦਰਿਆਈ ਇਲਾਕੇ 'ਚ ਪੈ ਰਹੀ ਹੈ, ਜਿੰਨੇ ਵੀ ਇਲਾਕੇ ਦੇ ਪਿੰਡ ਨੇ ਉਹ ਡੁੱਬਣ ਦੇ ਕਿਨਾਰੇ ਤੇ ਹੋਏ ਪਏ ਨੇ। ਤਿੰਨ ਲੱਖ ਦਸ ਹਜ਼ਾਰ ਕਿਊਸਕ ਜਿਹੜਾ ਪਾਣੀ ਹੈ ਉਹ ਹਰੀਕੇ ਬੰਨ੍ਹ ਤੋਂ ਜਿਹੜਾ ਕਿ ਛੱਡਿਆ ਗਿਆ ਥੱਲੜੇ ਇਲਾਕੇ ਦੇ ਵਿੱਚ, ਤੇ ਜਿਹੜਾ ਅੱਗੇ ਅਹ, ਭਾਖੜਾ ਨੰਗਲ ਦੇ ਅਹ, ਗੇਟ ਨੇ ਉਹਨਾਂ ਤੋਂ ਵੀ ਪੰਜ ਹਜ਼ਾਰ ਦੇ ਕਰੀਬ ਕਿਊਸਕ ਜਿਹੜਾ ਪਾਣੀ ਹੈ ਉਹ ਛੱਡਿਆ ਗਿਆ। ਸਿਰਫ ਹੁਣ ਲੋਕਾਂ ਦੀ ਡਿਮਾਂਡ ਕੀ ਹੈ ਕਿ ਰਾਸ਼ਨ ਤਾਂ ਬਹੁਤ ਜ਼ਿਆਦਾ ਪਿਆ ਸਾਡੇ ਕੋਲ, ਜਿਹੜੇ ਬੰਨ ਕੱਚੇ ਨੇ, ਕੱਚੇ ਬੰਨ ਖੰਨਾ, ਚੱਕ ਮਰਾਣਾ, ਜਿਹੜੇ ਆ ਅਹ, ਗੱਟਾ ਰਾਜੀ ਕੇ, ਰੁਕਣੇ ਵਾਲਾ, ਭੂਤੀ ਵਾਲਾ, ਇਦਾਂ ਦੇ ਜਿਹੜੇ ਪਿੰਡ ਨੇ ਜਿਹੜੇ ਦਰਿਆ ਦੇ ਨਾਲ ਨਾਲ ਆਉਂਦੇ ਨੇ, ਉੱਥੇ ਬੰਨ ਬੜੇ ਇਹ ਪਾਣੀ ਜਿਹੜਾ ਢਾਹ ਲਾ ਰਿਹਾ ਤੇ ਉਹ ਬੰਨ ਜਿਹੜੇ ਕਮਜ਼ੋਰ ਹੁੰਦੇ ਜਾ ਰਹੇ ਨੇ। ਜੇ ਉੱਥੋਂ ਬੰਨ ਟੁੱਟ ਜਾਂਦੇ ਨੇ, ਉਹ ਪਾਣੀ ਸਾਰਾ ਮਾਰ ਕਰੇਗਾ ਮਖੂ ਏਰੀਆ ਤੱਕ। ਮਖੂ ਤੋਂ ਹੋ ਸਕਦਾ ਜੀਰੇਵਾਲ ਤੱਕ ਪਾਣੀ ਮਾਰ ਕਰ ਜਾਵੇ, ਕਿਉਂਕਿ ਇਹ ਜਿਹੜਾ ਇਹ ਪਾਣੀ ਹੈ, ਪਾਣੀ ਦਾ ਵਹਾਅ ਇਹ ਤੇਜ਼ ਹੋਣ ਦਾ ਕਾਰਨ ਕੀ ਹੈ? ਜਿਹੜਾ ਪਹਾੜਾਂ ਦੇ ਵਿੱਚ ਬਰਸਾਤਾਂ ਤੇ ਲਗਾਤਾਰ ਆਪਾਂ ਦੇਖ ਰਹੇ ਹਾਂ ਕਿ ਅੱਜ ਸੋਲਾਂ ਸਤਾਰਾਂ ਤਰੀਕ ਤੱਕ ਸਤੰਬਰ ਦੀ ਤੇ ਬਰਸਾਤਾਂ ਪੈਣ ਦੀ ਗੱਲ ਕਹੀ ਜਾ ਰਹੀ ਹੈ ਮੌਸਮ ਵਿਭਾਗ ਵੱਲੋਂ, ਤੇ ਲਗਾਤਾਰ ਜਿਹੜੀਆਂ ਬਰਸਾਤਾਂ ਪੈ ਰਹੀਆਂ, ਜਿਹੜਾ ਇਹ ਪਾਣੀ ਹੈ ਇਹਦੇ ਕਰਕੇ ਜਿਹੜਾ ਪਾਣੀ ਦਾ ਪੱਧਰ ਆ ਜਗ੍ਹਾ ਜਗ੍ਹਾ ਤੇ ਵੱਧਦਾ ਜਾ ਰਿਹਾ। ਇੱਥੇ ਸਾਡੇ ਨਾਲ ਅਹ, ਤੁਸੀਂ ਦੇਖ ਸਕਦੇ ਹੋ ਕਿ ਵੱਡੀ ਗਿਣਤੀ ਦੇ ਵਿੱਚ ਜਿਹੜਾ ਲੋਕ ਸੇਵਾ ਕਰ ਰਹੇ ਨੇ। ਇੱਥੇ ਇਸ ਜਗ੍ਹਾ ਦੇ ਉੱਪਰ ਝੋਨਾ ਲੱਗਾ ਸੀ, ਇਹ ਝੋਨਾ ਲੱਗਾ ਸੀਗਾ, ਪਰ ਇਹ ਪਰਿਵਾਰਾਂ ਨੇ ਕੀ ਕਿਹਾ ਕਿ ਜੇ ਮਿੱਟੀ ਦੀ ਲੋੜ ਆ ਸੰਗਤ ਨੂੰ, ਪੰਜਾਬੀ ਹਰ ਵੇਲੇ ਜਿਹੜਾ ਕਿ ਪਹਿਲ ਕਰਨ ਦੇ ਵਿੱਚ, ਸੇਵਾ ਦੇ ਵਿੱਚ ਅੱਗੇ ਰਹਿੰਦਾ, ਪੂਰੇ ਭਾਵੇਂ ਦੇਸ਼ ਦੇ ਵਿੱਚ ਜਿੱਥੇ ਹੋਵੇ, ਭਾਵੇਂ ਪੂਰੇ ਵਰਲਡ ਦੇ ਵਿੱਚ ਜਿੱਥੇ ਵੀ ਸੇਵਾ ਦੀ ਲੋੜ ਆ ਉੱਥੇ ਪੰਜਾਬੀ ਹਰ ਵੇਲੇ ਹਾਜ਼ਰ ਰਿਹਾ। ਤੇ ਇਸੇ ਤਰ੍ਹਾਂ ਹੀ ਜਿਹੜਾ ਅੱਜ ਲੋੜ ਆ ਪੰਜਾਬ ਦੇ ਵਿੱਚ ਸੇਵਾ ਕਰਨ ਦੀ, ਅਸੀਂ ਦੂਜੇ ਦੇਸ਼ਾਂ ਦੇ ਅਹ ਜਿਹੜੇ ਸ਼- ਅਹ ਸ਼ਹਿਰ ਆ ਉਹਨਾਂ ਦੇ ਲੋਕਾਂ ਨੂੰ ਵੀ ਅਪੀਲ ਕਰਾਂਗੇ ਕਿ ਵੱਧ ਤੋਂ ਵੱਧ ਇੱਥੇ ਆ ਕੇ ਸੇਵਾ ਕੀਤੀ ਜਾਵੇ। ਤੇ ਇੱਥੇ ਵੀਰ ਮੌਜੂਦ ਨੇ, ਗੱਲਬਾਤ ਕਰ ਲੈਂਦੇ ਆ ਕੀ ਕਹਿਣਾ ਚਾਹੁੰਦੇ ਨੇ। ਅਹ ਵੀਰ ਜੀ, ਕੀ ਕਹਿਣਾ ਚਾਹੁੰਦੇ ਹੋ ਜਿਹੜਾ ਕਿ ਅੱਜ ਇੱਥੇ ਆ ਅਹ ਬੋਰੀਆਂ ਭਰੀਆਂ ਜਾ ਰਹੀਆਂ, ਕਿੱਥੇ ਕਿੱਥੇ ਲੈ ਕੇ ਜਾ ਰਹੇ ਹੋ?
ਅਸੀਂ ਜੀ ਚੱਕੀਆਂ ਇੱਥੇ ਨੇੜੇ ਆ, ਉੱਥੇ ਜਾਣੀ ਕਿ ਬੰਨ ਦੇ ਖਾਰ ਢਾਹ ਲੱਗੀ ਜਿਹਨੂੰ ਕਹਿੰਦੇ ਨੇ ਆਪਾਂ, ਉਹ ਢਾਹ ਲੱਗੀ ਸੀ, ਉੱਥੇ ਮਿੱਟੀ ਲੈ ਕੇ ਜਾਣੀ ਆ। ਤੇ ਕੱਲ ਦਾ ਅਸੀਂ ਜਾਣੀ ਮੈਸੇਜ ਪਾਇਆ ਸੀਗਾ ਸੰਗਤਾਂ ਨੂੰ, ਸੰਗਤਾਂ ਦਾ ਇੱਥੇ ਹੜ੍ਹ ਆ ਗਿਆ ਆ। ਸਾਨੂੰ ਇੰਨੀ ਉਮੀਦ ਹੀ ਨਹੀਂ ਸੀਗੀ ਵੀ ਜਾਣੀ ਕਿ ਵੀ ਇੰਨੀ ਸੰਗਤ ਆ ਜਾਊਗੀ। ਆ ਤੁਹਾਡੇ ਸਾਹਮਣੇ ਵੇਖੋ, ਜਾਣੀ ਕਿ ਹਜ਼ਾਰਾਂ ਬੰਦੇ ਲੱਗੇ ਪਏ ਆ ਕੰਮ ਕਰਨ ਦੇ, ਪਰ ਸਰਕਾਰ ਦਾ ਇੱਥੇ ਕੋਈ ਵੀ ਸਾਡੇ ਕੋਲੇ ਬੰਦਾ ਨਹੀਂ ਆਇਆਗਾ ਵੀ ਜਾਣੀ ਕਿ ਆ ਕੇ ਜਾਣੀ ਸਾਡੀ ਸੁੱਖ ਸਾਰੀ ਪੁੱਛ ਲਵੇ, ਸਾਨੂੰ ਗੱਟੇ ਦੇ ਦੇਵੇ, ਗੱਟੇ ਦੇ ਕੇ ਸਾਨੂੰ ਕਹੇ ਵੀ ਜਾਣੀ ਕਿ ਸਾਨੂੰ ਨਾਲ ਤੁਹਾਡੇ ਚੱਲਦੇ ਆ ਤੇ ਉੱਥੇ ਬੰਨ੍ਹਦੇ ਆਪਾਂ ਲਾ ਦਈਏ ਨਾਲ, ਪਰ ਕਿਸੇ ਨੇ ਸਾਡੀ ਸਾਰ ਨਹੀਂ ਲਈ।
ਬਸ ਅਸੀਂ ਤਾਂ ਸਰਕਾਰ ਅੱਗੇ ਇਹ ਬੇਨਤੀ ਕਰਦੇ ਆ ਵੀ ਜਿਨ੍ਹਾਂ ਦਾ ਨੁਕਸਾਨ ਹੋਇਆ, ਉਹਨਾਂ ਨੂੰ ਵਿਚਾਰਿਆਂ ਨੂੰ ਮੁਆਵਜ਼ਾ ਦਿੱਤਾ ਜਾਵੇ।
ਜਿਹੜੇ ਵੀਰ ਜੀ ਇਹ ਇਹ ਜਗ੍ਹਾ ਜਿੱਥੋਂ ਮਿੱਟੀ ਪੱਟ ਰਹੇ ਹੋ, ਤੇ ਇੱਥੇ ਝੋਨਾ ਲੱਗਾ ਸੀ?
ਇਸ ਝੋਨਾ ਲੱਗਾ ਸੀ ਜੀ। ਆਹ ਵੇ ਇਧਰਲੇ ਬੰਨੇ ਦੱਸੀ ਜਾਂਦਾ ਝੋਨਾ ਲੱਗਾ ਜੀ।
ਠੀਕ ਹੈ।
ਇਸ ਜਿਹੜੇ ਵੀਰ ਨੇ ਆਪਦੀ ਜ਼ਮੀਨ ਦੇ ਵਿੱਚੋਂ ਸਾਨੂੰ ਮਿੱਟੀ ਦਿੱਤੀ ਆ, ਕਹਿੰਦੇ ਵੀ ਸਾਡੀ ਜ਼ਮੀਨ ਚੋਂ ਮਿੱਟੀ ਪੱਟ ਕੇ ਤੁਸੀਂ ਲੈ ਜਾਓ। ਤੇ ਪਿੰਡਾਂ ਦੀ ਸੰਗਤ ਆਈ ਆ ਸਾਰੇ ਆਸੇ-ਪਾਸੇ ਪਿੰਡਾਂ ਤੋਂ, ਅਸੀਂ ਮਰਖਾਈ ਤੋਂ ਆਏ ਆ, ਜਿਵੇਂ ਸਨੇਰਾ ਤੋਂ ਆਏ ਆ, ਹੋਰ ਵੀ ਇਲਾਕੇ ਦੇ ਜਿਹੜੇ ਤਹਿਸੀਲ ਜੀਰੇ ਦੇ ਪੈਂਦੇ ਆ, ਸਾਰੇ ਤਹਿਸੀਲ ਦੇ ਵਿੱਚੋਂ ਬੰਦੇ ਆਏ ਆ ਤੇ ਸਾਰੇ ਸੇਵਾ ਕਰੀ ਜਾਂਦੇ ਇੱਥੇ।
ਜਿਹੜੇ ਗੱਟੇ ਆ, ਗੱਟੇ ਲੈ ਕੇ ਆ ਰਹੇ ਹੋ, ਸਰਪੰਚ ਸਾਹਿਬ ਤੁਸੀਂ ਦੱਸੋ ਮਾੜਾ ਜਿਹਾ, ਜਿਹੜੇ ਗੱਟੇ ਲੈ ਕੇ ਆ ਰਹੇ ਹੋ, ਗੱਟੇ ਕਿੱਥੋਂ ਸੇਵਾ ਆ ਰਹੀ ਹੈ ਇਹ ਇੰਨੀ?
ਅਸੀਂ ਇਹ ਪਿੰਡਾਂ 'ਚ ਇਕੱਠੇ ਕੀਤੇ ਆ ਜੀ।
ਠੀਕ ਹੈ।
ਆਪਣੇ ਪਿੰਡਾਂ 'ਚ ਆਵਾਜ਼ਾਂ ਦਵਾ ਕੇ ਤਕਰੀਬਨ ਸਾਰਿਆਂ ਨੇ ਘਰਾਂ 'ਚੋਂ ਇਕੱਠੇ ਕੀਤੇ ਆ ਤੇ ਸਾਰੀ ਸੰਗਤ ਸਾਡੀ, ਜਿਵੇਂ ਮੇਰਾ ਪਿੰਡ ਮਰਖਾਈ ਆ, ਸਾਡੀ ਪੰਚਾਇਤ ਆ, ਸਾਡਾ ਕਲੱਬ ਦਾ ਯੋਗਦਾਨ ਆ, ਨਾਲ ਨਾਲ ਸਾਡੀ ਭਾਰਤੀ ਕਿਸਾਨ ਯੂਨੀਅਨ ਕਾਦੀਆਂ ਦੀ ਟੀਮ ਆ। ਤੇ ਅਸੀਂ ਸਾਰਿਆਂ ਨੂੰ ਅੱਗੇ ਵੀ ਅਪੀਲ ਇਹੀ ਕਰਦੇ ਆ ਵੀ ਜਿੰਨਾ ਵੀ ਆਪਾਂ ਕਰ ਸਕਦੇ ਆ ਉਹਨਾਂ ਦੀ ਹੈਲਪ ਕਰੀਏ, ਵੱਧ ਤੋਂ ਵੱਧ ਉੱਥੇ ਪਹੁੰਚੀਏ।
ਇਹ ਗੱਟੇ ਜਿਹੜੇ ਕਈ ਅਹ, ਕਈ ਜਗ੍ਹਾ ਤੇ ਸੁਣਿਆ ਕਿ ਗੱਟੇ ਜਿਹੜੇ ਆ ਦੋ ਨੰਬਰ 'ਚ ਮਿਲਦੇ ਪਏ, ਉਹਨਾਂ ਦਾ ਰੇਟ ਵਧਾ ਦਿੱਤਾ ਗਿਆ, ਕੀ ਹੈ ਜੀ ਇਹੋ ਜਿਹੀ ਕੋਈ ਗੱਲ?
ਨਹੀਂ, ਇਹ ਕਿਉਂਕਿ ਅਸੀਂ ਕੋਈ ਮੁੱਲ ਨਹੀਂ ਲਏ ਜੀ, ਸਾਨੂੰ ਇਸ ਬਾਰੇ ਨਹੀਂ ਜਾਣਕਾਰੀ। ਸਾਡੇ ਤਕਰੀਬਨ ਹੀ ਸਾਰੇ ਪਿੰਡਾਂ 'ਚੋਂ ਅਸੀਂ ਗੱਟੇ ਇਕੱਠੇ ਕੀਤੇ ਆ ਤੇ ਸਾਨੂੰ ਗੱਟੇ ਵਾਧੂ ਮਿਲ ਗਏ ਪਿੰਡਾਂ 'ਚ ਹੀ।
ਠੀਕ ਹੈ। ਹਾਂ, ਜਿਵੇਂ ਕਿ ਵੀਰ ਵੱਲੋਂ ਦੱਸਿਆ ਜਾ ਰਿਹਾ, ਸਰਪੰਚ ਨੇ ਮਰਖਾਈ ਤੋਂ, ਜਿਹੜੇ ਕਿ ਇਹਨਾਂ ਵੱਲੋਂ ਦੱਸਿਆ ਜਾ ਰਿਹਾ ਕਿ ਜਿਹੜੇ ਗੱਟੇ ਨੇ ਉਹ ਇਹਨਾਂ ਨੇ ਪਿੰਡਾਂ ਦੇ ਵਿੱਚੋਂ ਇਕੱਠੇ ਕੀਤੇ ਨੇ, ਪਰ ਅਹ, ਕਈ ਥਾਵਾਂ ਤੇ ਸਾਨੂੰ ਸੁਣਨ 'ਚ ਇਹ ਗੱਲ ਆਈ ਹੈ ਕਿ ਜਿਹੜਾ ਗੱਟਾ ਹੈ ਦੋ ਤਿੰਨ ਰੁਪਏ ਦਾ ਗੱਟਾ, ਉਹਦਾ ਪੰਜ ਰੁਪਏ ਛੇ ਰੁਪਏ ਰੇਟ ਲਿਆ ਜਾ ਰਿਹਾ। ਅਸੀਂ ਉਹ ਲੋਕਾਂ ਨੂੰ, ਦੁਕਾਨਦਾਰਾਂ ਨੂੰ ਵੀ ਅਪੀਲ ਕਰਾਂਗੇ ਕਿ ਇਹ ਜਿਹੜਾ ਇਹ ਹੜ੍ਹ ਦੀ ਮਾਰ ਪਈ ਹੈ, ਇਹੋ ਜਿਹੇ ਮੁਸ਼ਕਲ ਸਮੇਂ ਦੇ ਵਿੱਚ ਲੋਕਾਂ ਦੀ ਬਾਂਹ ਫੜਨੀ ਚਾਹੀਦੀ ਹੈ, ਜਦ ਕਿ ਇਹ ਨਾ ਕਿ ਇੱਥੇ ਬਲੈਕਮੇਲਿੰਗ ਕੀਤੀ ਜਾਣੀ ਚਾਹੀਦੀ ਆ। ਇੱਥੇ ਤੁਸੀਂ ਇਹ ਦੇਖ ਸਕਦੇ ਹੋ ਕਿ ਲੋਕਾਂ ਦੇ ਵਿੱਚ ਉਤਸ਼ਾਹ ਕਿੰਨਾ ਹੈ। ਹੋਰਾਂ ਨਾਲ ਵੀ ਗੱਲਬਾਤ ਕਰਾਂਗੇ, ਜਿਹੜੇ ਨੌਜਵਾਨ ਆ ਜਿਹੜੇ ਇੱਥੇ ਇਹ, ਅਹ, ਆਪਣਾ ਇੱਥੇ ਕੰਮ ਕਰ ਰਹੇ ਨੇ। ਇਹ ਤੁਸੀਂ ਦੇਖ ਸਕਦੇ ਹੋ ਕਿ ਕਿੱਡੇ ਉਤਸ਼ਾਹ ਦੇ ਨਾਲ ਜਿਹੜਾ ਇਹ ਨੌਜਵਾਨ ਆ ਆਹ ਗੱਟੇ ਜਿਹੜੇ ਇਹ ਭਰਦੇ ਨਜ਼ਰ ਆ ਰਹੇ ਨੇ, ਇਹ ਟਰਾਲੀਆਂ ਭਰਦੇ ਨਜ਼ਰ ਆ ਰਹੇ ਨੇ ਇੱਥੇ। ਅਹ, ਵੀਰ ਕਿਵੇਂ ਕਿਵੇਂ ਸੇਵਾ ਕਰ ਰਹੇ ਹੋ?
ਬਹੁਤ ਵਧੀਆ ਜੀ, ਮਹਾਰਾਜ ਦੀ ਕਿਰਪਾ, ਚੜ੍ਹਦੀ ਕਲਾ। ਬੋਲੇ ਸੋ ਨਿਹਾਲ। ਆਪ ਸਭ ਨੂੰ ਪਤਾ ਹੈ ਕਿ ਬਾਜਾਂ ਵਾਲੇ ਦੀ ਬੜੀ ਕਿਰਪਾ ਹੈ ਕਿ ਵਾਰਸ ਪੰਜਾਬ ਦੇ ਕੌਮ ਦਾ ਉਹਨਾਂ ਦਾ ਬਿਆਨ ਸੁਣ ਕੇ ਬੜਾ ਵਧੀਆ ਮਾਣ ਮਹਿਸੂਸ ਹੋਇਆ ਕਿ ਪੰਜਾਬ ਰਾਜਾ ਹੈ, ਰਾਜਾ ਸੀ, ਰਾਜਾ ਹੈ ਤੇ ਰਾਜਾ ਰਹੂਗਾ। ਇਸ ਲਈ ਅਸੀਂ ਜਿਵੇਂ ਮਾੜਾ ਸਮਾਂ ਹਰੇਕ ਸਟੇਟ ਇਸ ਪਰ ਇਸ ਗੱਲ ਦੀ ਬੜੀ ਸ਼ਰਮਿੰਦਗੀ ਅਸੀਂ ਮਹਿਸੂਸ ਕਰਦੇ ਹਾਂ ਕਿ ਮੈਨੂੰ ਬਹੁਤਾ ਨਹੀਂ ਪਤਾ, ਕੇਰਲਾ ਤੋਂ ਦੋ ਤਿੰਨ ਤਿੰਨ ਕੁ ਸਾਲ ਪਿੱਛੇ ਚਲੇ ਜਾਈਏ, ਲੈਂਡ ਸਲਾਈਡਿੰਗ ਹੋਈ ਸੀ ਤੇ ਪੰਜਾਬ ਦੇ ਬਹੁਤ ਸਾਰੇ ਲੋਕ ਉੱਥੇ ਰਾਸ਼ਨ ਲੈ ਕੇ, ਜਾਨੀ ਮਾਲੀ ਉੱਥੇ ਨੁਕਸਾਨ ਹੋਇਆ ਸੀਗਾ, ਬਹੁਤ ਸਾਰੇ ਉੱਥੇ ਮਦਦ ਲੈ ਕੇ ਪਹੁੰਚੇ ਸੀ। ਪਰ ਅਸੀਂ ਇਸ ਚੀਜ਼ ਨੂੰ ਬਹੁਤ ਜ਼ਿਆਦਾ ਸ਼ਰਮਿੰਦਗੀ ਮਹਿਸੂਸ ਕਰਦੇ ਹਾਂ ਕਿ ਅੱਜ ਤੱਕ ਸਾਡੇ ਕਿਸੇ ਵੀ ਅਦਰ ਸਟੇਟ ਜਾਂ ਸਾਡੇ ਪ੍ਰਧਾਨ ਮੰਤਰੀ ਦਾ ਕਿਸੇ ਵੀ ਦਾ ਕੋਈ ਬਿਆਨ ਨਹੀਂ ਆਇਆ ਪੰਜਾਬ ਦੇ ਰਿਗਾਰਡਿੰਗ, ਪੰਜਾਬ ਨਾਲ ਮਤਰੇਈ ਮਾਂ ਵਰਗਾ ਸਲੂਕ ਕੀਤਾ ਜਾ ਰਿਹਾ। ਅਸੀਂ ਮਹਾਰਾਜ ਦੀ ਕਿਰਪਾ ਅੱਗੇ ਮਹਾਰਾਜ ਨੂੰ ਅਰਦਾਸ ਬੇਨਤੀ ਕਰਦੇ ਹਾਂ, ਸੱਚੇ ਪਾਤਸ਼ਾਹ, ਚਲੋ ਮਾੜਾ ਸਮਾਂ ਆਇਆ ਲੰਘ ਜਾਂਦਾ, ਕਿ ਚੰਗਾ ਸਮਾਂ ਨਹੀਂ ਜੇ ਰਿਹਾ ਤੇ ਰਹਿਣਾ ਮਾੜਾ ਵੀ ਨਹੀਂ। ਤੇ ਅਸੀਂ ਇਸੇ ਤਰ੍ਹਾਂ ਸਾਰੀ ਸੰਗਤ ਅੱਗੇ ਬੇਨਤੀ ਹੈ, ਹੁਣ ਜਿਹੜਾ ਕੰਮ ਚੱਲ ਰਿਹਾ ਹੈ, ਹੁਣ ਇਸ ਟਾਈਮ ਬਹੁਤ ਸਾਰੀਆਂ ਸੰਗਤਾਂ ਸਹਿਯੋਗ ਦੇ ਰਹੀਆਂ। ਇਸੇ ਤਰ੍ਹਾਂ ਜਦੋਂ ਪਾਣੀ ਉੱਤਰ ਜਾਏਗਾ, ਇਸ ਨਾਲੋਂ ਜ਼ਿਆਦਾ ਮਦਦ ਦੀ ਲੋੜ ਉਸ ਵਕਤ ਪੈਣੀ ਹੈ। ਹੁਣ ਤਾਂ ਟਰਾਲੀਆਂ ਟਰੈਕਟਰ ਲੈ ਕੇ ਆਪਾਂ ਮਿੱਟੀ ਪਹੁੰਚਦੀ ਕਰ ਰਹੇ ਹਾਂ, ਉਸ ਵਕਤ ਆਪਾਂ ਨੂੰ ਉਸ ਜਗ੍ਹਾ ਸਟੇ ਕਰਕੇ ਪੰਜ ਪੰਜ ਸੱਤ ਸੱਤ ਦਿਨ ਹਰੇਕ ਪਿੰਡ ਦੀ ਪੰਚਾਇਤ ਨੂੰ ਉੱਥੇ ਲਾਉਣ ਦਾ ਆਪਣੀ ਜ਼ਿੰਮੇਵਾਰੀ ਬਣਦੀ ਹੈ ਜੀ।
ਹਾਂ, ਦੇਖੋ ਵੀਰ ਨੇ ਕਿੱਡੀ ਵਧੀਆ ਗੱਲ ਕਹੀ ਕਿ ਜਦੋਂ ਪੰਜਾਬ ਦੀ ਲੋੜ ਹੁੰਦੀ ਆ ਤੇ ਪੰਜਾਬ ਜਾ ਕੇ ਦੂਜੇ ਸਟੇਟਾਂ ਦੇ ਵਿੱਚ ਮਦਦ ਕਰਨ ਲਈ ਹਰ ਪਲ ਤਿਆਰ ਰਹਿੰਦੀ ਆ, ਪਰ ਅਜੇ ਤੱਕ ਨਾ ਤਾਂ ਪ੍ਰਧਾਨ ਮੰਤਰੀ ਦਾ ਕੋਈ ਮੈਸੇਜ ਆਇਆ ਪੰਜਾਬ ਦੇ ਹੱਕ ਦੇ ਵਿੱਚ ਤੇ ਨਾ ਹੀ ਕੋਈ ਹੋਰ ਜਿਹੜਾ ਕਿ ਸਟੇਟ ਦਾ ਅਹ, ਮੁੱਖ ਮੰਤਰੀ ਆ ਜਾਂ ਕਿਸੇ ਦਾ ਮੈਸੇਜ ਆਇਆ ਕਿ ਜਿਹੜਾ ਕਿ ਇੱਥੇ ਆ ਕੇ ਕੋਈ ਮਦਦ ਕੀਤੀ ਜਾਵੇ। ਤੇ ਜੈਕਾਰਿਆਂ ਦੀ ਜਿਹੜੀ ਗੂੰਜ ਆ ਇੱਥੇ ਨੌਜਵਾਨਾਂ ਦੇ ਵਿੱਚ ਅਹ, ਬਹੁਤ ਜ਼ਿਆਦਾ ਜਨੂੰਨ ਵੇਖਣ ਨੂੰ ਮਿਲ ਰਿਹਾ। ਅਹ, ਭੁੱਲਰ ਸਾਹਿਬ, ਇੱਕ ਗੱਲ ਕਰਾਂ ਕਿ ਅਕਸਰ ਹੀ ਕਹਿੰਦੇ ਕਿ ਪੰਜਾਬ ਦੇ ਨੌਜਵਾਨ ਜਿਹੜੇ ਨਸ਼ੇੜੀ ਨੇ, ਪਰ ਇੱਥੇ ਤਾਂ ਕੋਈ ਨਹੀਂ ਲੱਗਦਾ ਪਿਆ।
ਵੇਖੋ ਜੀ, ਇਹ ਜਿਹੜੀਆਂ ਸੈਂਟਰ ਦੀਆਂ ਸਰਕਾਰਾਂ ਨੇ, ਇਹਨਾਂ ਦੀਆਂ ਸ਼ੁਰੂ ਤੋਂ ਚਾਲਾਂ ਰਹੀਆਂ ਕਿ ਪੰਜਾਬ ਨੂੰ ਕਮਜ਼ੋਰ ਵੀ ਕਰੋ ਤੇ ਬਦਨਾਮ ਵੀ ਕਰੋ। ਤੇ ਜਿਹੜੇ ਸਿੱਖ ਨੇ, ਉਹ ਹੁਣ ਇਹਨਾਂ ਦੀਆਂ ਚਾਲਾਂ ਨੂੰ ਬੜੀ ਚੰਗੀ ਤਰ੍ਹਾਂ ਪੰਜਾਬ ਦੇ ਲੋਕ ਬੜੀ ਚੰਗੀ ਤਰ੍ਹਾਂ ਸਮਝਦੇ ਆ। ਜਿਹੜਾ ਇਹ ਪਾਣੀ ਦਾ ਬੰਬ ਅੱਜ ਪੰਜਾਬ ਤੇ ਇਹਨਾਂ ਨੇ ਚਲਾਇਆ ਹੈ, ਇਹ ਵੀ ਉਹਦੀ ਇੱਕ ਕੜੀ ਆ ਕਿ ਇਹਨਾਂ ਨੂੰ ਕਿਸ ਤਰ੍ਹਾਂ, ਜਿਸ ਤਰ੍ਹਾਂ ਬਿੱਲਾਂ ਦੇ ਵਿੱਚ ਪਿੱਛੇ ਸਰਕਾਰ ਨੂੰ ਹੋਣਾ ਪਿਆ ਆ, ਜਿਹੜਾ ਇਹਨਾਂ ਨੇ ਪੈਂਹਠ ਹਜ਼ਾਰ ਕਿੱਲਾ ਲੈਂਡ ਪੂਲਿੰਗ ਕਰਨੀ ਸੀ, ਉਹਦੇ ਵਿੱਚ ਪਿੱਛੇ ਹੋ- ਹਟਣਾ ਪਿਆ।
ਲੈਂਡ ਪੂਲਿੰਗ।
ਇਹ ਜਾਣੀ ਕਿ ਆਪਣੀ ਵਿਸ ਘੋਲ ਰਹੀ ਹੈ ਸਰਕਾਰ ਸਿੱਖਾਂ ਨੂੰ ਦਬਾਉਣ ਵਾਸਤੇ, ਪੰਜਾਬੀਆਂ ਨੂੰ ਦਬਾਉਣ ਵਾਸਤੇ।
ਠੀਕ ਹੈ।
ਪਰ ਇਹ ਤਾਂ ਅੱਜ ਤੱਕ ਇਤਿਹਾਸ ਰਿਹਾ ਹੈ ਕਿ ਪੰਜਾਬੀ ਕਦੇ ਦਬੇ ਨਹੀਂ ਤੇ ਨਾ ਹੀ ਇਹਨਾਂ ਨੇ ਦਬਣਾ।
ਜੇ ਇਹ ਡੈਮਾਂ ਦੇ ਉੱਤੋਂ ਪਾਣੀ ਪਹਿਲਾਂ ਜਦੋਂ ਸਾਂਭੀ ਗਏ ਆ, ਜੇ ਉਦੋਂ ਥੋੜਾ ਥੋੜਾ ਕਰਕੇ ਛੱਡ ਦਿੰਦੇ, ਕਿ ਲੱਗਦਾ ਨਹੀਂ ਸੀ ਕਿ ਇਹ ਇਹ ਨੌਬਤ ਨਹੀਂ ਆਉਂਦੀ?
ਦੇਖੋ, ਜਦੋਂ ਜਿਹੜੇ ਪੰਜਾਬ ਦੇ ਡੈਮ ਆ, ਉਹਨਾਂ ਦੇ ਵਿੱਚ ਕੋਈ ਪੰਜਾਬ ਦਾ ਅਧਿਕਾਰੀ ਨਹੀਂ ਰੱਖਿਆ ਗਿਆ ਜਿਹਨੂੰ ਪੰਜਾਬ ਦੇ ਏਰੀਏ ਦਾ ਪਤਾ ਹੋਵੇ, ਜਿਹਨੂੰ ਇਹ ਪਤਾ ਹੋਵੇ ਕਿ ਕਦੋਂ ਪਾਣੀ ਛੱਡਣਾ ਹੈ ਤੇ ਕਦੋਂ ਰੋਕਣਾ ਹੈ। ਉੱਥੇ ਇੱਕ ਉਹ ਅਨਨੋਨ ਬੰਦਾ ਬਿਠਾਇਆ ਗਿਆ ਜਿਸ ਨੂੰ ਕੋਈ ਜਾਣਕਾਰੀ ਨਹੀਂ। ਉਸ ਨੂੰ ਪਹਿਲਾਂ ਕਿਹਾ ਗਿਆ ਕਿ ਪਾਣੀ ਰੋਕ ਲਓ। ਜਦੋਂ ਉਹਨਾਂ ਨੇ ਪਾਣੀ ਰੋਕ ਲਿਆ, ਜਦੋਂ ਪਾਣੀ ਓਵਰਫਲੋ ਹੋਇਆ, ਫਿਰ ਉਹਨਾਂ ਨੇ ਇੱਕਦਮ ਪਾਣੀ ਛੱਡ ਕੇ ਤੇ ਜਿਹੜਾ ਪੰਜਾਬ ਦਾ, ਜਿਹੜਾ ਕਿ ਆਪਾਂ ਕਹਿ ਸਕਦੇ ਹਾਂ ਕਿ ਫਸਲਾਂ ਦਾ ਤੇ ਘਰਾਂ ਦਾ ਮਲੀਆ ਮੇਟ ਕਰ ਦਿੱਤਾ।
ਅੱਜ ਦੇ ਜਿਹੜੇ ਹਾਲਾਤ ਹੈ ਉਹ ਕਿਵੇਂ ਲੱਗ ਰਹੇ ਤੁਹਾਨੂੰ? ਤਿੰਨ ਲੱਖ ਦਸ ਹਜ਼ਾਰ ਕਿਊਸਕ ਪਾਣੀ ਜਿਹੜਾ ਹਰੀਕੇ ਤੋਂ ਛੱਡ ਦਿੱਤਾ ਗਿਆ, ਪੰਜ ਹਜ਼ਾਰ ਜਿਹੜਾ ਕਿਊਸਕ ਆ ਪਾਣੀ ਅਹ, ਭਾਖੜਾ ਤੋਂ ਛੱਡਿਆ ਜਾ ਰਿਹਾ, ਤੇ ਆਏ ਦਿਨ ਬਰਸਾਤਾਂ ਇੰਨੀਆਂ ਹੋ ਰਹੀਆਂ ਲਗਾਤਾਰ, ਉਹਦੇ ਨਾਲ ਪਾਣੀ ਪਿੱਛੇ ਵੱਧਦਾ ਜਾ ਰਿਹਾ। ਕਿਵੇਂ ਦੇ ਹਾਲਾਤ ਲੱਗਦੇ, ਅੱਗੇ ਜਾ ਕੇ ਹਾਲਾਤ ਕੀ ਹੋਣਗੇ?
ਹਾਲਾਤ ਜੀ ਬਹੁਤ ਜ਼ਿਆਦਾ ਮਾੜੇ ਆ। ਅਸੀਂ ਕੱਲ ਵੀ ਉੱਥੇ ਘੁੰਮਦੇ ਰਹੇ, ਰੁਕਣੇ ਵਾਲੇ ਵੀ ਗਏ ਸੀ, ਹਰੀਕੇ ਦਰਿਆ ਤੇ ਵੀ ਗਏ ਸੀ। ਇਸ ਟਾਈਮ ਸਾਨੂੰ ਉਮੀਦ ਲੱਗਣ ਡਈ ਵੀ ਜਿੱਦਾਂ ਉਹਨਾਂ ਨੇ ਹੁਣ ਖਬਰ ਆਉਂਦੀ ਵੀ ਸੱਤ ਫੁੱਟ ਜਿਹੜੇ ਆ ਫਲੱਡ ਗੇਟ ਖੋਲਤੇ ਆ, ਉਸ ਹਿਸਾਬ ਨਾਲ ਜਿਹੜਾ ਪਹਿਲਾਂ ਹੀ ਤਿੰਨ ਸਵਾ ਤਿੰਨ ਲੱਖ ਕਿਊਸਕ ਹਰੀਕੇ ਪਾਣੀ ਸੀ, ਇਹਦੇ ਨਾਲ ਜੇ ਚਾਰ ਸਵਾ ਚਾਰ ਲੱਖ ਪਾਣੀ ਹੁੰਦਾ ਤੇ ਮੇਰੇ ਖਿਆਲ ਜੀ ਆਪਣੇ ਹਰੀਕੇ ਡੈਮ ਦੀ ਕਪੈਸਿਟੀ ਸਾਢੇ ਤਿੰਨ ਲੱਖ ਦੀ ਆ, ਤੇ ਜਿਹੜਾ ਪੰਜਾਹ ਹਜ਼ਾਰ ਕਿਊਸਕ ਪਾਣੀ ਫਾਲਤੂ ਆ ਗਿਆ ਤੇ ਆਪਾਂ ਸੋਚ ਹੀ ਸਕਦੀ ਹੈ, ਪਬਲਿਕ ਸੋਚ ਸਕਦੀ ਹੈ, ਸਰਕਾਰਾਂ ਸੋਚ ਸਕਦੀ ਹੈ ਵੀ ਸਾਡੇ ਨਾਲ ਕੀ ਬਣੂ। ਯਾਨੀ ਕਿ ਹਰੇਕ ਦਾ ਅਗਲਾ ਜਿਹੜਾ ਫਾਜ਼ਿਲਕਾ ਤੱਕ ਹੈ ਪੰਜਾਹ ਸੱਠ ਕਿਲੋਮੀਟਰ ਦਾ ਏਰੀਆ, ਉਹ ਬਿਲਕੁਲ ਹੀ ਤਬਾਹ ਹੋ ਜਾਣਾ। ਨਾ ਉੱਥੇ ਫਸਲ ਰਹਿਣੀ, ਨਾ ਕੋਈ ਘਰ ਰਹਿਣਾ, ਨਾ ਕੋਈ ਮਾਲ ਡੰਗਰ ਰਹਿਣਾ।
ਕਿਉਂਕਿ ਅੱਗੇ ਪਾਣੀ ਜਿਹੜਾ ਪਾਕਿਸਤਾਨ ਨੂੰ ਜਾਂਦਾ ਸੀ, ਉੱਥੋਂ ਵੀ ਹੁਣ ਮੁੜ ਕੇ ਆ ਰਿਹਾ।
ਉਹੀ ਅੱਗੋਂ ਪਾਕਿਸਤਾਨ ਨੂੰ ਵੀ ਨ- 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 ਨੁਕਸਾਨ ਹੋ ਰਿਹਾ, ਉਹ ਵੀ ਸਾਡੇ ਭਰਾ ਹੀ ਆ। ਪਰ ਇਹ ਸਰਕਾਰ ਦੀ ਬੜੀ ਗਲਤ ਨੀਤੀ ਰਹੀ ਆ, ਜਿੱਦਾਂ ਉਹ ਇੱਕ ਮੇਜਰ ਆਰੀਆ ਤੇ ਦੂਜਿਆਂ ਨੇ ਜਿਹੜੇ ਇੱਕ ਸਾਡਾ ਸਿੱਖ ਸਰਦਾਰ ਹੀ ਇਹ ਗੱਲ ਕਹਿ ਰਿਹਾ ਸੀ, ਕੱਲ ਮੈਂ ਖਬਰ ਸੁਣ ਰਿਹਾ ਸੀ ਵੀ ਅਸੀਂ ਖੁਦ ਹੀ ਕੀਤਾ ਹੈ। ਹੁਣ ਕਬੂਲ ਕਰ ਰਹੇ ਆ ਕਿ ਅਸੀਂ ਕਿਹਾ ਸੀ ਪਹਿਲਾਂ ਪਾਣੀ ਰੋਕੋ ਤੇ ਫਿਰ ਇੱਕਦਮ ਛੱਡ ਕੇ ਤੇ ਪੂਰਾ ਇਹਨਾਂ ਦਾ ਨੁਕਸਾਨ ਕਰ ਦਿਓ। ਕੁਛ ਦਿਖਾਉਂਦੇ ਪਾਕਿਸਤਾਨ ਨੂੰ ਆ ਤੇ ਕਰਦੇ ਪੰਜਾਬ ਦਾ ਨੁਕਸਾਨ ਆ।
ਦੇਖੋ ਕਿੱਡੀ ਮੰਦਭਾਗੀ ਗੱਲ ਹੈ, ਸਰਕਾਰਾਂ ਜਿਹੜੀਆਂ ਰਾਜਨੀਤੀ ਕਰਦੀਆਂ ਨੇ। ਤੇ ਇਹ ਜਿਹੜਾ ਪਾਣੀ ਹੈ, ਪਹਿਲਾਂ ਇਹ ਪਿੱਛੇ ਜਦੋਂ ਡੈਮਾਂ ਤੇ ਬਲੌਕ ਕੀਤਾ ਗਿਆ, ਉਦੋਂ ਜੇ ਨਾਲ ਨਾਲ ਛ- ਰੱਖਿਆ ਜਾਂਦਾ, ਛੱਡਿਆ ਜਾਂਦਾ ਅੱਗੇ, ਤੇ ਇਹ ਜਿਹੜਾ ਨੌਬਤ ਅੱਜ ਜਿਹੜੀ ਨੌਬਤ ਆ ਗਈ ਹੈ, ਇਹ ਨਹੀਂ ਸੀ ਆਣੀ। ਤੇ ਅਖੀਰਲੇ ਦਿਨ ਤੱਕ ਜਦੋਂ ਆਪਾਂ ਇੱਥੇ ਹਰੀਕੇ ਅਹ ਜਦੋਂ ਬੰਨ ਜਿਹੜਾ ਇਹ ਭਰ ਚੁੱਕਾ ਸੀਗਾ ਤੇ ਲੋਕਾਂ ਵੱਲੋਂ ਧਰਨੇ ਵੀ ਲਾਏ ਗਏ ਉੱਥੇ, ਹੜ੍ਹ ਪੀੜਤ ਜਿਹੜੀ ਜਥੇਬੰਦੀ ਉਹਦੇ ਵੱਲੋਂ ਧਰਨਾ ਲਾ ਕੇ ਪਾਣੀ ਛਡਵਾਇਆ ਗਿਆ, ਪਰ ਪਾਣੀ ਉਦੋਂ ਵੀ ਥੋੜਾ ਛੱਡਿਆ ਗਿਆ। ਜੇ ਪੂਰਾ ਸਹੀ ਢੰਗ ਨਾਲ ਪਾਣੀ ਛੱਡਿਆ ਜਾਂਦਾ, ਹੋ ਸਕਦਾ ਤੇ ਇਹੋ ਜਿਹੀ ਨੌਬਤ ਨਾ ਆਉਂਦੀ। ਤੇ ਇਹ ਲੋਕ ਹੈ ਜਿਨ੍ਹਾਂ ਦੇ ਜਿਹੜੇ ਪੰਜਾਬੀ ਨੇ, ਜਿਨ੍ਹਾਂ ਦੇ ਵਿੱਚ ਜਨੂੰਨ ਆ, ਤੇ ਜਿਹੜੇ ਅੱਜ ਇਸ ਵੇਲੇ ਇਹ ਕੰਮ ਕਰ ਰਹੇ ਨੇ, ਉੱਥੇ ਮਿੱਟੀ ਲੈ ਕੇ ਜਾਣ ਦਾ ਕੰਮ ਕਰ ਰਹੇ ਨੇ। ਤੇ ਆਹ ਤੁਸੀਂ ਦੇਖ ਸਕਦੇ ਹੋ ਕਿ ਇੱਥੇ ਅਹ, ਹੋਰ ਵੀ ਵੀਰ ਮੌਜੂਦ ਨੇ। ਵੀਰ ਜੀ, ਕੀ ਕਹਿਣਾ ਚਾਹੁੰਦੇ ਹੋ? ਨੌਜਵਾਨੀ ਇੱਥੇ ਜਿਹੜੀ ਲੱਗੀ ਹੋਈ ਹੈ ਪੂਰੀ ਸੇਵਾ ਦੇ ਵਿੱਚ, ਕੀ ਸਮਝਦੇ ਹੋ?
ਵੀਰੇ, ਇੱਥੇ ਤੁਸੀਂ ਦੇਖੋਗੇ ਨਾ, ਇੱਥੇ ਮਤਲਬ ਜ਼ਿਮੀਂਦਾਰ ਭਰਾ ਵੀ ਆ ਤੇ ਮਜ਼ਦੂਰ ਭਰਾ ਵੀ ਆ, ਵੀ ਕਿਸੇ ਨੂੰ ਇਹ ਨਹੀਂਗਾ ਵੀ ਆਪਾਂ ਕੋਈ ਦਿਹਾੜੀ ਤੇ ਲੈ ਕੇ ਆਏ ਜਾਂ ਪੈਸੇ ਦੇ ਕੇ ਲੈ ਕੇ ਆਏ ਆ ਜਾਂ ਮੰਨ ਲਓ ਵੀ ਆਪ ਮੁਹਾਰੇ ਮਤਲਬ ਕਿ ਇਹ ਹੋਇਆ।
ਇੱਥੇ ਕੋਈ ਰਾਜਨੀਤਿਕ ਪਾਰਟੀ ਦਾ ਕੋਈ ਬੰਦਾ?
ਨਹੀਂ ਨਹੀਂ ਵੀਰੇ, ਉਹ ਰਾਜਨੀਤੀ ਨਹੀਂ ਹੋ ਰਹੀ ਇੱਥੇ, ਨਾ ਹੀ ਅਸੀਂ ਉਹਨਾਂ ਨੂੰ ਮੰਨ ਲਓ ਵੀ ਕਿਹਾ ਕੁਝ ਵੀ ਹਾਂ ਤੁਸੀਂ ਸਾਨੂੰ ਹੈਲਪ ਦਿਓ ਜਾਂ ਕੁਝ ਵੀ ਆ। ਉਹ ਸਰਕਾਰਾਂ ਨੂੰ ਆਪ ਦੇਖਣਾ ਚਾਹੀਦਾ ਵੀ ਹਾਂ ਇਹਨਾਂ ਦੇ ਮੁਸੀਬਤ ਆਈ ਆ ਤੇ ਨਾਲ ਖੜਨਾ ਚਾਹੀਦਾ। ਮੈਂ ਕੱਲ ਇੱਕ ਵੀਡੀਓ ਦੇਖ ਰਿਹਾ ਸੀ, ਕੋਈ ਬੀਬੀ ਆਪਣੀ ਅ, ਰਾਜਨੀਤੀ ਤੋਂ, ਤੇ ਉਹ ਕਿਸਾਨਾਂ ਨੂੰ ਕਹਿ ਰਹੀ ਸੀ ਵੀ ਇਹਨਾਂ ਨੂੰ ਧੱਕੇ ਮਾਰ ਕੇ ਇੱਥੋਂ ਭੇਜੋ, ਇਹਨਾਂ ਨੂੰ ਭੇਜੋ, ਇਹ ਮਤਲਬ ਕਿ ਇੱਥੇ ਰਾਜਨੀਤੀ ਕਰ ਰਹੇ ਆ, ਇਹ ਰੋਟੀਆਂ ਸੇਕ ਰਹੇ ਆ। ਅਸੀਂ ਰੋਟੀਆਂ ਨਹੀਂ ਸੇਕ ਰਹੇ, ਸਾਡੇ ਲੋਕਾਂ ਤੇ ਮੁਸੀਬਤ ਆਈ ਆ। ਅਸੀਂ ਇੱਕ ਦੂਜੇ ਨਾਲ
ਕੱਲ ਮੁੱਖ ਮੰਤਰੀ ਵੀ ਫਿਰੋਜ਼ਪੁਰ ਅਹ, ਜ- ਜ਼ਿਲ੍ਹੇ ਦੇ ਵਿੱਚ ਆਏ ਸੀਗੇ।
ਹਾਂਜੀ ਹਾਂਜੀ ਆਏ ਹੋ, ਪਰ ਉਹਦੇ ਬਾਰੇ ਆਪਾਂ ਨੂੰ ਕੋਈ ਜਾਣਕਾਰੀ ਨਹੀਂ, ਮੈਂ ਅਹ, ਮਤਲਬ ਕਿ ਉਹ ਦੇਖਿਆ ਨਹੀਂ। ਬਾਕੀ ਮੁੱਖ ਮੰਤਰੀ ਦੇ ਆਉਣ ਦੀ ਲੋੜ ਨਹੀਂ ਸਾਨੂੰ। ਜੇ ਮੁੱਖ ਮੰਤਰੀ ਉੱਥੋਂ ਵੀ ਕੋਈ ਆਰਡਰ ਦੇਣਗੇ ਤਾਂ ਉਹ ਮੰਨ ਲਓ ਵੀ ਇੱਥੇ ਅਪਲਾਈ ਹੋਊਗਾ, ਉਹ ਆਪਦੇ ਅਫਸਰਾਂ ਨੂੰ ਕਹਿ ਸਕਦੇ ਆ ਜਾਂ ਕੁਝ ਵੀ ਆ। ਮੁੱਖ ਮੰਤਰੀ ਸਾਹਿਬ ਆਪ ਮਤਲਬ ਕਿ ਉੱਥੋਂ ਬੈਠ ਕੇ ਵੀ ਕੰਮ ਕਰਵਾ ਸਕਦੇ ਆ ਜੇ ਉਹਨਾਂ ਨੇ ਮੰਨ ਲਓ ਵੀ ਉਹਨਾਂ ਦੀ ਅਹ, ਕਰਨ ਦੀ ਇਹਦਿਆਂ ਦੀ ਇੱਛਾ। ਚਲੋ ਕਿਸੇ ਕਿਤੇ ਕਿਤੇ ਹੋ ਰਿਹਾ, ਪਰ ਮਤਲਬ ਕਿ ਪ੍ਰੋਪਰ ਕੰਮ ਨਹੀਂ ਹੋ ਰਿਹਾ। ਬਾਕੀ ਆਪਣੇ ਕੁਛ ਨਾ ਅਹ, ਦੁਕਾਨਦਾਰ ਭਰਾ, ਕੱਲ ਉੱਥੇ ਜੀਰੇ ਮੈਂ ਗਿਆ ਸੀ ਤੇ ਬਾਜ਼ਾਰ ਦੇ ਵਿੱਚੋਂ ਲੰਘ ਰਿਹਾ ਸੀਗਾ, ਇੱਕ ਮਜ਼ਦੂਰ ਭਰਾ ਆਪਣਾ ਨਾ ਅਹ, ਪਿੰਡ ਤੋਂ ਹੀ ਸੀ, ਉਹ ਲੈ ਰਿਹਾ ਸੀਗਾ ਲਿਫਾਫਾ ਛਾਤੇ ਪਾਉਣ ਲਈ। ਉਹ ਕੋਈ ਪੰਦਰਾਂ ਕੁ ਦਿਨ ਪਹਿਲਾਂ ਮਤਲਬ ਵੀ ਮੈਂ ਲੈ ਗਿਆ ਸੀ ਤੇ ਉਹੀ ਲਿਫਾਫਾ ਮੈਂ ਇੱਕ ਸੌ ਦਸ ਰੁਪਏ ਮਤਲਬ ਕਿ ਉਹ ਲੈ ਗਿਆ ਸੀ ਕਿਲੋ, ਤੇ ਉਹ ਕੱਲ ਦਾ ਰੇਟ ਮੈਂ ਸੁਣ ਕੇ ਵੀ ਹੈਰਾਨ ਰਹਿ ਗਿਆ ਕਿ ਉਹ ਦੋ ਸੌ ਦਸ ਰੁਪਏ, ਮਤਲਬ ਦੋ ਸੌ ਪੰਜ ਕੁ ਰੁਪਏ ਦੇ ਰਹੇ ਸੀਗੇ, ਦੋ ਸੌ ਦਸ ਰੁਪਏ ਮੰਗ, ਇੱਕ ਸੌ ਦਸ ਰੁਪਏ।
ਹੂੰ ਪਹਿਲਾਂ ਕੀ ਰਹਿ ਗਏ ਸੀਗੇ? ਪਹਿਲਾਂ ਇੱਕ ਸੌ ਦਸ ਲੈ ਕੇ ਅੱਜ ਦੋ ਸੌ ਦਸ ਪੰਜ ਪਹੁੰਚ ਗਿਆ।
ਮਤਲਬ ਦੋ ਸੌ ਦਸ ਮੰਗੇ ਸੀ ਉਹਨਾਂ ਨੇ ਤੇ ਦੋ ਸੌ ਪੰਜ ਦਾ ਉਹ ਦੇ ਰਹੇ ਸੀਗੇ। ਉਹਨਾਂ ਨੂੰ ਕਿਹਾ ਵੀ ਗਿਆ ਵੀ ਤੁਸੀਂ ਇਹ ਮੁਸੀਬਤ ਦੇ ਵਿੱਚ ਲੋਕਾਂ ਦੇ ਨਾਲ ਖੜੋ, ਤੇ ਬਟ ਉਹ ਇਹ ਉਹ ਗੱਲ ਸੁਣਨ ਨੂੰ ਤਿਆਰ ਨਹੀਂ ਸੀ ਤੇ ਅੱਗੋਂ ਮਤਲਬ ਕਿ ਜਿਵੇਂ ਖਿੱਚ ਕੇ ਪੈ ਰਹੇ ਸੀਗੇ।
ਦੇਖੋ, ਅਸੀਂ ਇਸ ਗੱਲ ਦੇ ਉੱਪਰ ਪਹਿਲਾਂ ਵੀ ਕਿਹਾ ਕਿ ਚੋਰ ਬਜ਼ਾਰੀ ਜਿਹੜੀ ਹੈ, ਕਈ ਦੁਕਾਨਦਾਰ ਲਾਲਚੀ ਦੁਕਾਨ ਨੇ ਦਾਰ ਨੇ ਜਿਹੜੇ ਕਿ ਪੈਸੇ ਨੂੰ ਮੁੱਖ ਰੱਖਦੇ ਨੇ, ਪੈਸਾ ਨਾਲ ਨਹੀਂ ਜਾਣਾ, ਇੱਥੇ ਸਭ ਕੁਝ ਰਹਿ ਜਾਣਾ। ਪਰ ਜਿਹੜਾ ਇਹ ਮੌਕਾ, ਇਹ ਪੈਸੇ ਕਮਾਉਣ ਦਾ ਮੌਕਾ ਨਹੀਂ, ਲੋਕਾਂ ਦੀ ਮਦਦ ਕਰਨ ਦਾ। ਲੋਕੀ ਆਪਦੀ ਜੇਬ ਦੇ ਵਿੱਚੋਂ ਪੈਸੇ ਦੇ ਕੇ ਲੋਕਾਂ ਦੀ ਮਦਦ ਕਰ ਰਹੇ ਨੇ। ਜੇ ਇੱਕ ਸੌ ਦਸ ਰੁਪਏ ਵਾਲਾ ਕਿਲੋ ਵਾਲਾ ਲਿਫਾਫਾ ਦੋ ਸੌ ਪੰਜ ਰੁਪਏ ਮਿਲਦਾ ਪਿਆ ਤੇ ਦੇਖੋ ਕਿੱਡੀ ਵੱਡੀ ਤਰਾਸਦੀ ਹੈ ਇਸ ਚੀਜ਼ ਦੀ। ਅਸੀਂ ਡੀਸੀ ਮੈਡਮ ਨੂੰ, ਮੁੱਖ ਮੰਤਰੀ ਪੰਜਾਬ ਤੱਕ ਇਹ ਗੱਲ ਕਹਿਣੀ ਚਾਹਾਂਗੇ ਕਿ ਇਹਨਾਂ ਇਹੋ ਜਿਹੇ ਸ਼ਰਾਰਤੀ ਜਿਹੜੇ ਲੋਕ ਨੇ, ਉਹਨਾਂ ਦੀ ਜਿਹੜੀ ਆ ਤੇ ਜ਼ਰੂਰ ਇਹ ਧਿਆਨ ਰੱਖਿਆ ਜਾਵੇ ਤੇ ਇਹੋ ਜਿਹੇ ਲੋਕਾਂ ਦੇ ਖਿਲਾਫ ਜਿਹੜੀ ਵੱਧ ਤੋਂ ਵੱਧ ਜਿਹੜੀ ਆ ਇਹ ਕਾਰਵਾਈ ਕੀਤੀ ਜਾਵੇ। ਇਹਨਾਂ ਖਿਲਾਫ ਜਿਹੜੀ ਬਣਦੀ ਜਿਹੜੀ ਕਾਰਵਾਈ ਹੈ ਉਹ ਵੀ ਕੀਤੀ ਜਾਵੇ। ਜੀਰੇ ਤੋਂ ਜਿਹੜੇ ਦੁਕਾਨਦਾਰ ਨੇ ਉਹ ਵੀ ਇੱਥੇ ਪਹੁੰਚੇ ਹੋਏ ਨੇ, ਉਹਨਾਂ ਨਾਲ ਵੀ ਗੱਲਬਾਤ ਕਰ ਲੈਂਦੇ ਕੀ ਕਹਿਣਾ ਚਾਹੁੰਦੇ ਨੇ। ਇਹ ਭਾਰਤੀ ਕਿਸਾਨ ਯੂਨੀਅਨ ਦੇ ਜਿਹੜੇ ਮੈਂਬਰ ਵੀ ਨੇ, ਜ਼ਿਲ੍ਹਾ ਪ੍ਰਧਾਨ ਨੇ। ਜੈਕਾਰੇ ਕਿੰਨੇ ਜ਼ੋਰ ਦੀ ਜੈਕਾਰੇ ਲੱਗ ਰਹੇ ਨੇ, ਲੋਕਾਂ 'ਚ ਜੋਸ਼ ਜਿਹੜਾ ਇਹ ਦੇਖਣ ਨੂੰ ਮਿਲ ਰਿਹਾ। ਵਿੱਕੀ ਜੀ, ਕੀ ਕਹਿਣਾ ਚਾਹੁੰਦੇ ਤੁਸੀਂ ਇਸ ਵੇਲੇ ਜਿਹੜਾ ਇੱਥੇ ਪਹੁੰਚੇ ਹੋ?
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਮੈਂ ਤੇ ਹੀ ਸਾਰੇ ਦੁਕਾਨਦਾਰ, ਜੀਰੇ ਸ਼ਹਿਰ ਦੇ ਸਾਰੇ ਦੁਕਾਨਦਾਰਾਂ ਨੂੰ ਅਪੀਲ ਕਰਾਂਗਾ, ਇਸ ਦੁੱਖ ਦੀ ਘੜੀ ਵਿੱਚ ਆਪਾਂ ਨੂੰ ਇਸ ਭਰਾਵਾਂ ਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਚੱਲਣਾ ਚਾਹੀਦਾ ਵਾ। ਦੇਖੋ, ਜੇ ਆਪਾਂ ਜੀਰੇ ਵਿੱਚ ਕੋਈ ਕਮਾਈਆਂ ਕੀਤੀਆਂ, ਇਸ ਭਰਾਵਾਂ ਦੇ ਸਿਰ ਤੇ ਹੀ ਆਪਾਂ ਕਮਾਈਆਂ ਕਰਕੇ ਆਪਦੀਆਂ ਦੁਕਾਨਾਂ ਚਲਾਉਂਦੇ ਹਾਂ, ਆਪਣੇ ਕੋਠੀਆਂ ਪਾਉਂਦੇ ਹਾਂ। ਇਸ ਮੁਸੀਬਤ ਦੀ ਘੜੀ ਵਿੱਚ ਤਨੋਂ ਮਨੋਂ ਧਨੋਂ ਸੇਵਾ ਵੀ ਕਰਨੀ ਚਾਹੀਦੀ ਹੈ। ਦੁਕਾਨਦਾਰ ਸਾਰਿਆਂ ਨੂੰ ਹੰਭਲਾ ਮਾਰ ਕੇ ਨਾਲ ਤੁਰਨਾ ਚਾਹੀਦਾ। ਇਹ ਮੇਰੀ ਦਿਲ ਦੀ ਗੱਲ ਹੈ, ਸਾਰਿਆਂ ਨੂੰ ਨਾਲ ਚੱਲਣਾ ਚਾਹੀਦਾ।
ਦੇਖੋ ਕਿੱਡੀ ਵਧੀਆ ਸੋਚ ਹੈ ਜਿਹੜੀ, ਕਿੱਡੀ ਵਧੀਆ ਸੋਚ ਹੈ ਇਹਨਾਂ ਦੀ ਕਿ ਜਿਹੜੇ ਦੁਕਾਨਦਾਰ ਨੇ ਜੇ ਉੱਥੇ ਕਮਾਈ ਕਰਦੇ ਨੇ ਤੇ ਇਹਨਾਂ ਕਿਸਾਨ ਵੀਰ ਮਜ਼ਦੂਰ ਹੈ ਜਿਹੜੇ, ਇਹਨਾਂ ਤੋਂ ਕਮਾਈ ਪੈਸਾ ਜੇ ਆਉਂਦਾ ਤੇ ਬਾਜ਼ਾਰ ਦੇ ਵਿੱਚ ਮਾਰਕੀਟ 'ਚ ਪਹੁੰਚਦਾ ਤੇ ਉਹਦੇ ਤੋਂ ਕਮਾਈ ਕਰਕੇ ਆਪਾਂ ਰੋਟੀ ਖਾਂਦੇ ਆ, ਦੁਕਾਨਾਂ ਬਣਾਉਂਦੇ ਆ, ਮਕਾਨ ਬਣਾਉਂਦੇ ਆ। ਪਰ ਅੱਜ ਜੇ ਇਹਨਾਂ ਨੂੰ ਲੋੜ ਆ ਤੇ ਉੱਥੇ ਆਪਾਂ ਨੂੰ ਇਹਨਾਂ ਦੀ ਬਾਂਹ ਫੜਨੀ ਚਾਹੀਦੀ ਆ ਤੇ ਹਰ ਦੁੱਖ ਸੁੱਖ ਦੇ ਵਿੱਚ ਖੜਨ ਲਈ ਭਾਗੀਦਾਰ ਹੋਣਾ ਚਾਹੀਦਾ। ਦੀਪਕ ਭਾਰਗਵ, Real News, ਜੀਰਾ।